ਮਾਨ ਮੱਤੀਏ, ਰੂਪ ਗੁਮਾਨ ਭਰੀਏ, ਅਠਕੀਲੀਏ ਰੰਗ ਰੰਗੀਲੀਏ ਨੀ। ਤੇ ਆਸ਼ਿਕ ਭੌਰ ਫਕੀਰ ਤੇ ਨਾਂਗ ਕਾਲੇ, ਬਿਨਾਂ ਮੰਤਰੋਂ ਮੂਲ ਨਾ ਕੀਲੀਏ ਨੀ। ਤੇਰੇ ਪਲੰਗ ਦਾ ਰੰਗ ਨਾ ਰੂਪ ਘਟਿਆ, ਨਾ ਘਰ ਸ਼ੋਹਦੀਆਂ ਨਾਲ ਬਖੀਲੀਏ ਨੀ। ਤੇ ਵਾਰਿਸ ਸ਼ਾਹ ਬਿਨ ਕਾਰਦੋਂ ਜ਼ਿਬਾ ਕਰੀਏ, ਬੋਲ ਨਾਲ ਜ਼ੁਬਾਨ ਰਸੀਲੀਏ ਨੀ। ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ।
ਜਿੰਨੇ ਨਹੀਂ ਵੇਖਿਆ ਲਾਹੌਰ, ਉਹ ਵੇਖੇ ਕਲਾਨੌਰ। ਇਮਾਮਦੀਨ ਨੇ ਲਿਖਿਆ ਸੀ, ਕਲਾਨੌਰ ਬਟਾਲੇ ਦੀ ਰੰਨ ਰੇਸ਼ਮ ਜ਼ਰੀ ਬਾਫਤਾ ਰੰਨ ਕਸੂਰ ਦੀ ਏ।
ਵਗਦੀ ਏ ਰਾਵੀ ਵਿੱਚ ਸੁੱਟਾਂ ਕੰਗਣਾ, ਅਸਾਂ ਰੱਬ ਕੋਲੋਂ ਬਸ ਹੁਣ ਮਾਹੀ ਮੰਗਣਾ। ਤੇ ਗੁਰੂ ਅਰਜਨ ਦੇਵ ਜੀ ਦੀ ਦਰਖੁਆਸਤ ਦੇ ਉੱਤੇ ਹਜ਼ਰਤ ਮੀਆਂ ਮੀਰ ਸਾਹਿਬ ਨੇ ਜਾ ਕੇ ਅੰਮ੍ਰਿਤਸਰ ਗੋਲਡਨ ਟੈਂਪਲ ਦੀ ਨੀਂਹ ਧਰੀ।
ਹਾਂਜੀ।
ਜੱਟ ਸੰਢਾ ਸੰਸਾਰ ਕਬੀਲਾ ਗਾਲਣਾ, ਤੇ ਕਾਂ ਕੰਬੋਹ ਤੇ ਕੁੱਕੜ ਕਬੀਲਾ ਪਾਲਣਾ।
ਹੂੰ ਕਿ ਜੱਟ ਜਿੱਥੇ ਹੋਏਗਾ, ਹਾਂਜੀ, ਉਹਦੇ 'ਚ ਨੁਕਸ ਏ ਬੜਾ ਵੱਡਾ ਕਿ ਉਹ ਆਪਣੇ ਸ਼ਰੀਕ ਨੂੰ ਨਹੀਂ ਵੇਖ ਸਕਦਾ। ਕਾਵਾਂ ਵਾਲੇ ਸਰਕਾਰ ਨੇ ਉਹਨਾਂ ਨੂੰ ਕਿਸੇ ਪੁੱਛਿਆ ਵੀ ਤੁਸੀਂ ਕਾਂ ਨਾਲ ਬੜਾ ਪਿਆਰ ਕਰਦੇ ਹੋ।
ਹਾਂ ਜੀ ਜੀ,
ਉਹਨਾਂ ਆਖਿਆ ਜੀ ਇਹਨਾਂ ਨੇ ਇਹਨਾਂ ਦੀ ਉਮਰ ਹਜ਼ਾਰਾਂ ਸਾਲ ਹੁੰਦੀ ਏ ਔਰ ਮੈਂ ਇਸ ਖਿਆਲ 'ਚ ਇਹਨਾਂ ਦੀ ਸੇਵਾ ਕਰਨਾ ਵੀ ਕੋ ਹੋ ਸਕਦਾ ਕਿਸੇ ਕਾਂ ਨੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਦਰਸ਼ਨ ਕੀਤੇ ਹੋਣ।
ਆ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ।
ਹੂੰ ਭਾਗ ਭਰੀ ਤੇ ਮੁਕੱਦਰਾਂ ਵਾਲੀ ਹੋਈ, ਹਾਂਜੀ, ਲੇਕਿਨ ਭਾਗ ਭਰੀ ਤੇ ਆਪਣੀਆਂ ਕੰਧਾਂ ਦੇ ਅੰਦਰ ਏ, ਹਾਂਜੀ, ਤੇ ਜਦੋਂ ਉਹ ਹਰ ਗਲੀ 'ਚ ਭੱਜੀ ਫਿਰੇਗੀ ਤੇ ਗਲੀਆਂ 'ਚ ਫਿਰਨਾ ਅਵਾਰਗੀ ਦੀ ਅਲਾਮਤ ਏ, ਕੋਈ ਚੰਗੀ ਚੰਗੀ ਸਿਫਤ ਨਹੀਂ।
ਹਾਂ ਆਹ ਹਾਂ, ਖਾਣੇ ਗੁਲਗੁਲੇ ਤੇ ਤੇਲ ਤੋਂ ਪਰਹੇਜ਼।
ਹੂੰ ਤੁਹਾਡਾ ਬੋਲ ਤੇ ਤੋਲ ਸਾਵਾਂ ਹੋਣਾ ਚਾਹੀਦਾ।
ਵਾਹ ਵਾਹ ਆ
ਬਰਫੀ ਖਾਈ ਜਾਂਦੇ ਹੋ ਤੇ ਆਂਹਦੇ ਮੈਨੂੰ ਮਿੱਠਾ ਡੱਕਿਆ, ਮੈਨੂੰ ਸ਼ੂਗਰ ਹੋਈ ਆ।
ਆਹ ਵਾਹ ਵਾਹ ਵਾਹ।
ਹਾਂਜੀ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila T V ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਏ ਵੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਨੱਪਿਆ ਜੇ, ਪਿਆਰਿਓ, ਸਾਡੇ ਵਲੌਗਸ ਨੂੰ ਆਪਸ ਵਿੱਚ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹਲਾਸ਼ੇਰੀ ਦਾ ਸਬੱਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੇ ਵਲੌਗਸ ਨੂੰ ਮਜ਼ੀਦ ਖੂਬਸੂਰਤ ਬਣਾਉਣ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਹਮਸਾਇਆ ਮੁਲਕ ਭਾਰਤ ਦੇ ਸ਼ਹਿਰ ਸੁਨਾਮ, ਜਿਹੜਾ ਕਿ ਸ਼ਹੀਦ ਊਧਮ ਸਿੰਘ ਦਾ ਸ਼ਹਿਰ ਏ, ਉੱਥੋਂ ਸਾਡੇ ਇੱਕ ਬੜੇ ਹੀ ਉਚੇਚੇ, ਸਾਡੇ ਲਾਡਲੇ, ਲਡੀਕੇ ਤੇ ਹੇਜਲੇ ਦਰਸ਼ਕ ਪਰਮਜੀਤ ਸਿੰਘ ਪੰਮਾ ਹੋਰੀ ਜਿਹੜੇ ਨੇ, ਉਹਨਾਂ ਨੇ ਪੀਰ ਵਾਰਿਸ ਸ਼ਾਹ ਸੈਯਦ ਦੇ ਇੱਕ ਮਨਜ਼ੂਮ ਟੁਕੜੇ ਦੇ ਵਿੱਚੋਂ ਚਾਰ ਕਲੀਆਂ ਸਾਨੂੰ ਭਿਜਵਾਈਆਂ ਨੇ ਤੇ ਮੰਗ ਕੀਤੀ ਏ ਵੀ ਇਹਨਾਂ ਦਾ ਤਰਜਮਾ ਤੇ ਵਜ਼ਾਹਤ ਤੇ ਸ਼ਰ੍ਹਾ ਅਸੀਂ ਤੁਹਾਡੇ ਹਜ਼ੂਰ ਪੇਸ਼ ਕਰੀਏ। ਪੀਰ ਵਾਰਿਸ ਸ਼ਾਹ ਸੈਯਦ ਦੇ ਉਹ ਚਾਰੇ ਮਿਸਰੇ ਇਸ ਤਰ੍ਹਾਂ ਨੇ ਭਈ ਮਾਨ ਮੱਤੀਏ, ਰੂਪ ਗੁਮਾਨ ਭਰੀਏ, ਅਠਕੀਲੀਏ ਰੰਗ ਰੰਗੀਲੀਏ ਨੀ, ਤੇ ਆਸ਼ਿਕ ਭੌਰ ਫਕੀਰ ਤੇ ਨਾਂਗ ਕਾਲੇ, ਬਿਨਾਂ ਮੰਤਰੋਂ ਮੂਲ ਨਾ ਕੀਲੀਏ ਨੀ। ਤੇਰੇ ਪਲੰਗ ਦਾ ਰੰਗ ਨਾ ਰੂਪ ਘਟਿਆ, ਨਾ ਕਰ ਸ਼ੋਹਦੀਆਂ ਨਾਲ ਬਖੀਲੀਏ ਨੀ। ਤੇ ਵਾਰਿਸ ਸ਼ਾਹ ਬਿਨ ਕਾਰਦੋਂ ਜ਼ਿਬਾ ਕਰੀਏ, ਬੋਲ ਨਾਲ ਜ਼ੁਬਾਨ ਰਸੀਲੀਏ ਨੀ। ਪਿਆਰਿਓ, ਇਹ ਪੀਰ ਵਾਰਿਸ ਸ਼ਾਹ ਸੈਯਦ ਦੇ ਚਾਰੇ ਹੀ ਮਿਸਰੇ ਯੂਨੀਵਰਸਲ ਟਰੁੱਥ ਨੇ, ਇਹ ਜ਼ਰਬੁਲ ਇਮਸਾਲ ਨੇ ਸਾਹਿਬੋ, ਇਹ ਅਬਦੀ ਹਕੀਕਤਾਂ ਨੇ। ਤੁਸਾਂ ਸਵਾਲਾਤ ਵੀ ਭਿਜਵਾਏ ਨੇ, ਤੁਹਾਡੇ ਅਖਾਨ ਵੀ ਸਾਨੂੰ ਮੌਸੂਲ ਹੋਏ ਹੋਏ ਨੇ। ਤੇ ਆਓ ਫਿਰ ਇਹ ਸਾਰੀ ਬੁਚਕੀ ਬਣਾ ਕੇ ਤੇ ਲੈ ਕੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ, ਤੇ ਚੱਲ ਕੇ ਉਹਨਾਂ ਕੋਲੋਂ ਪੀਰ ਵਾਰਿਸ ਸ਼ਾਹ ਸੈਯਦ ਦੇ ਇਹਨਾਂ ਸ਼ੇਰਾਂ ਦਾ ਤਰਜਮਾ, ਤੁਹਾਡੇ ਸਵਾਲਾਂ ਦੇ ਜਵਾਬ ਤੇ ਤੁਹਾਡੇ ਅਖਾਣਾਂ ਦਾ ਮਤਲਬ ਜਾਣੀਏ ਤੇ ਪੁੱਛੀਏ। ਆਓ ਸਾਡੇ ਨਾਲ। ਅਸਲਾਮ ਅਲੈਕਮ ਜਨਾਬ ਆਲੀ।
ਜੀ ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਖੈਰੀ ਆਓ ਜੀ, ਖੈਰੀ ਆਓ, ਕੀ ਹਾਲ ਚਾਲ ਹੈ?
ਬੜੀ ਮਿਹਰਬਾਨੀ ਮੇਰੀ ਸਰਕਾਰ, ਬੜੀ ਨਵਾਜ਼ਿਸ਼।
ਠੀਕ ਹੋ? ਹੂੰ ਹੂੰ
ਅੱਛਾ ਹਜ਼ੂਰ ਬਾਜਵਾ ਸਾਹਿਬ, ਅੱਜ ਫੇਰ ਜਨਾਬ ਸਾਡੇ ਇੰਡੀਆ ਤੋਂ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਮਾਂ ਬੋਲੀ ਦਾ ਤਾਰਫ ਕਰਾਉਣ ਵਾਲੇ ਬਹੁਤ ਵੱਡੇ ਸਿੰਗਰ ਨੇ ਦਲੇਰ ਸਿੰਘ ਮਹਿਦੀ।
ਹੂੰ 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 ਅੱਛਾ, ਵਾਹ, ਬੜਾ ਨਾਂ ਹੈ ਜੀ।
ਉਹ ਜਨਾਬ ਬੜੇ ਤੁਹਾਡੇ ਆਸ਼ਿਕ ਨੇ, ਸਾਡਾ ਪ੍ਰੋਗਰਾਮ ਬੜੇ ਸ਼ੌਕ ਨਾਲ ਵੇਂਹਦੇ ਨੇ।
ਹੂੰ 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 ਹੂੰ
ਉਹਨਾਂ ਜਨਾਬ ਸਾਨੂੰ ਇੱਕ ਅਖਾਣ ਭਿਜਵਾਇਆ ਹੈ।
ਹੂੰ ਹੂੰ
ਉਹ ਆਖਦੇ ਨੇ ਕਿ ਮੈਂ ਤੇ ਆਇਆ ਸਾਂ ਲਾਹੌਰ, ਜਦੋਂ imran khan ਸਾਹਿਬ ਦਾ ਸ਼ੌਕਤ ਖਾਨਮ ਹਸਪਤਾਲ ਦੇ ਵਾਸਤੇ ਚੰਦਾ ਇਕੱਠਾ ਕਰਨ ਵਾਸਤੇ ਪ੍ਰੋਗਰਾਮ ਹੋਇਆ ਸੀ ਤੇ ਦਲੇਰ ਸਿੰਘ ਮਹਿਦੀ ਆਏ ਸਨ ਲਾਹੌਰ, ਹਾਂਜੀ।
ਹੂੰ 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 ਜੀ ਜੀ ਹੂੰ
ਉਹ ਆਂਹਦੇ ਨੇ ਮੈਂ ਲਾਹੌਰ ਆਇਆ, ਦੋ ਤ੍ਰੈ ਵਾਰੀ ਆਇਆ ਤੇ ਇਹਦਾ ਮੈਨੂੰ ਤਰਜਮਾ ਨਹੀਂ ਪਤਾ ਲੱਗਾ ਵੀ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ।
ਹੂੰ ਹੂੰ ਹਾਂਜੀ, ਇਹ ਨਾ ਜੀ ਅਸਲ 'ਚ ਜਿਹੜਾ ਲਾਹੌਰ ਹੈ ਨਾ, ਉਹ ਮਤਲਬ ਇਹ ਕਿ ਇੱਕ ਇਸ ਤਰ੍ਹਾਂ ਦਾ ਹੋਰ ਵੀ ਸ਼ੇ ਅਖਾਣ ਹੈ ਕਿ ਜਿਹਨੇ ਨਹੀਂ ਵੇਖਿਆ ਲਾਹੌਰ, ਉਹ ਵੇਖੇ ਕਲਾਨੌਰ, ਜਿਹੜਾ ਇੰਡੀਆ ਦੇ ਵਿੱਚ ਏ, ਇਹ ਜਿੱਥੇ ਕਰਤਾਰਪੁਰ ਸਾਹਿਬ ਹੈ ਨਾ, ਇਹਦੇ ਪਰਲੇ ਪਾਸੇ ਲਾਗੇ ਹੀ ਹੈ, ਛੋਟਾ ਸ਼ਹਿਰ ਹੈ ਕਲਾਨੌਰ, ਤੇ ਉੱਥੇ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਹੋਈ ਸੀ ਤੇਰਾਂ ਸਾਲ ਦੀ ਉਮਰ 'ਚ।
ਜੀ। ਜੀ। ਅੱਛਾ। ਹਾਂ। ਜੀ ਜੀ। ਅੱਛਾ। ਅੱਛਾ।
ਅੱਛਾ, ਤੇ ਉਹਨੂੰ ਕਲਾਨੌਰ ਆਂਹਦੇ ਨੇ। ਔਰ ਮਤਲਬ ਇਹ ਵੇ ਕਿ ਔਰ ਫਿਰ ਬੜੀ ਖੂਬਸੂਰਤੀ ਇਲਾਕੇ ਦੀ। ਇਮਾਮਦੀਨ ਨੇ ਲਿਖਿਆ ਸੀ, ਕਲਾਨੌਰ ਬਟਾਲੇ ਦੀ ਰੰਨ ਰੇਸ਼ਮ ਜ਼ਰੀ ਬਾਫਤਾ ਰੰਨ ਕਸੂਰ ਦੀ ਏ।
ਵਾਹ ਵਾਹ।
ਅੱਛਾ, ਤੋ ਗੱਲ ਇਹ ਹੈ ਕਿ ਲਾਹੌਰ ਦੀ ਜਿਹੜੀ ਗੱਲ ਹੈ ਨਾ ਜੀ, ਜਦੋਂ ਆਪਣੇ ਵਕਤ ਦਾ ਲਾਹੌਰ ਬੜਾ ਸੋਹਣਾ ਤੇ ਸੁੰਦਰ ਸ਼ਹਿਰ ਸੀ।
ਜੀ। ਵਾਹ ਵਾਹ ਵਾਹ।
ਇਹਨੂੰ ਬਾਗਾਂ ਦਾ ਸ਼ਹਿਰ ਆਖਿਆ ਜਾਂਦਾ ਸੀ।
ਜੀ।
ਮਾਲ ਰੋਡ ਜਿਹੜੀ ਸੀ ਲਾਹੌਰ ਦੀ, ਜਿਹਦਾ ਹੁਣ ਉਹਨੂੰ ਚੌੜਾ ਕਰਨ ਦੇ ਚੱਕਰ 'ਚ ਤੇ ਬਿਲਡਿੰਗਾਂ ਬਣਾਉਣ ਦੇ ਚੱਕਰ 'ਚ ਉਹਦੇ ਦੋਹੀਂ ਪਾਸੇ ਦੋਹਰੀ ਚੌਰੀ ਪਾਲ ਸੀ ਰੁੱਖਾਂ ਦੀ।
ਵਾਹ।
ਅੱਛਾ, ਔਰ ਹਰ ਪਾਸੇ ਜਿੱਧਰ ਜਿੱਧਰ ਕੋਈ ਸੜਕ ਸੀ ਦਰਖਤ ਬੜਾ ਸੀ, ਔਰ ਦਰਖਤ ਨੇ ਕੱਜਿਆ ਹੋਇਆ ਸੀ ਦਰਖਤਾਂ ਨੇ ਲਾਹੌਰ ਨੂੰ।
ਜੀ।
ਔਰ ਫਿਰ ਅੰਗਰੇਜ਼ਾਂ ਦੇ ਦੌਰ 'ਚ ਲਾਹੌਰ ਦੀਆਂ ਸੜਕਾਂ ਧੁੱਪਦੀਆਂ ਸਨ।
ਵਾਹ।
ਸਵੇਰੇ ਲਾਹੌਰ ਦੀਆਂ ਸੜਕਾਂ ਸਵੇਰੇ ਧੁੱਪਦੀਆਂ ਸਨ, ਧੋਈਆਂ ਜਾਂਦੀਆਂ ਸਨ, ਗੌਰਮੈਂਟ ਧੋਂਦੀ ਸੀ।
ਸੁਬਹ ਧੁੱਪਣੀਆਂ। ਵਾਹ।
ਅੱਛਾ, ਹੁਣ ਉਹ ਜਦੋਂ ਮਤਲਬ ਇਹ ਹੈ ਕਿ ਅੱਗੋਂ ਪਿਛਾਂ ਨੂੰ ਜਾਣਾ ਸ਼ੁਰੂ ਕਰ ਦਈਏ, ਹਾਂਜੀ, ਜਾਂ ਕਿਸੇ ਵੀ ਜਗ੍ਹਾ ਦੀ ਸੁੰਦਰਤਾ ਨੂੰ ਅਸੀਂ ਕਾਇਮ ਨਾ ਰੱਖ ਸਕੀਏ ਔਰ ਉਹਦੇ 'ਚ ਵਿਗਾੜ ਪੈ ਜਾਣ, ਹਾਂਜੀ, ਤੇ ਅੱਜ ਉੱਥੇ ਇਹ ਵੇ ਕਿ ਕੋਠੇ ਹੀ ਕੋਠੇ, ਕੋਠੇ ਹੀ ਕੋਠੇ ਛੱਤੀ ਲਗੇ ਆਉਂਦੇ ਨੇ।
ਹਾਂ। ਆਹਾ। ਆਹਾ।
ਵੇਖੋ ਨਾ ਜਿਵੇਂ ਦਿੱਲੀ ਦਾ ਹਾਲ ਹੋ ਗਿਆ, ਬਤਾਲੀ ਇਸ਼ਾਰੀਆ ਚਾਰ ਟੈਂਪਰੇਚਰ ਹੋ ਗਿਆ ਸੀ। ਔਰ ਇੱਕ ਦਿਨ ਦੋਸਤ ਇੱਕ ਨੇ ਦੱਸਿਆ ਪਿਛਲੇ ਦਿਨਾਂ 'ਚ ਜਦੋਂ ਬੜੀ ਅੱਤ ਦਾ ਸੇਕ ਸੀ ਕਿ ਮਤਲਬ ਇਹ ਏਸੀ ਫਟ ਜਾਂਦੇ ਨੇ ਚੌਵੀ ਘੰਟੇ ਚੱਲ ਚੱਲ ਕੇ।
ਆਹਾ। ਜੀ। ਜੀ। ਹਾਂ।
ਤੋ ਗੱਲ ਇਹ ਹੈ ਕਿ ਕਸੂਰ ਸਾਡਾ ਹੈ।
ਹਾਂਜੀ।
ਅਸਾਂ ਮਤਲਬ ਇਹ ਜਿਹੜਾ ਉਹ ਸ਼ਹਿਰਾਂ ਦੀ ਸੁੰਦਰਤਾ, ਔਰ ਉਸ ਵੇਲੇ ਉਹ ਜਿਹੜਾ ਲਾਹੌਰ ਸੀ ਨਾ, ਬੜਾ ਨਿੱਕਾ ਜਿਹਾ ਸਮਝੋ, ਐਡਾ ਵੱਡਾ ਨਹੀਂ ਸੀ। ਬਾਰਾਂ ਦਰਵਾਜ਼ਿਆਂ ਦੇ ਅੰਦਰ ਲਾਹੌਰ ਸੀ, ਬਾਹਰ ਜਿਹੜੇ ਸਨ ਉਹਦੇ ਤੋਂ ਜਿਹੜਾ ਬਾਹਰ ਸੀ, ਔਰ ਉਹ ਬਾਰਾਂ ਦਰਵਾਜ਼ਿਆਂ ਦੇ ਅੰਦਰ ਜਿਹੜਾ ਸੀ ਉਹ ਵੀ ਪਿੰਡਾਂ ਦੀ ਤਰ੍ਹਾਂ ਵਸੋਂ ਸੀ, ਔਰ ਇੱਕ ਦੂਜੇ ਨਾਲ ਮਿਲਤ ਗਿਲਤ, ਮੁਹੱਬਤ ਪਿਆਰ ਤੇ ਨੇੜਤਾ ਲੋਕਾਂ ਦੀ ਬੜੀ ਸੀ।
ਜੀ। ਵਾਹ।
ਤੇ ਜਿਹੜੇ ਬਾਹਰ ਉਹਦੇ ਤੋਂ ਆਬਾਦੀਆਂ ਸਨ, ਉਹਨਾਂ 'ਚ ਹਰ ਪਾਸੇ ਦਰਖਤ ਹੀ ਦਰਖਤ ਸਨ, ਨਾਲ ਸ਼ਾਲੀਮਾਰ ਬਾਗ ਸੀ। ਹਾਂਜੀ, ਬੜਾ ਖੂਬਸੂਰਤੀ ਦੀ ਇੱਕ ਅਲਾਮਤ।
ਆਹਾ। ਹਾਂਜੀ ਹਾਂਜੀ।
ਇੱਧਰ ਰਾਵੀ ਵਗਦਾ ਸੀ, ਉਹਦਾ ਵੀ ਮਤਲਬ ਹੈ ਕਿ ਬੜਾ ਸੋਹਣਾ ਪਾਣੀ।
ਵਾਹ। ਆਹਾ।
ਹਾਂਜੀ, ਤੇ ਉਹ ਮਤਲਬ ਇਹ ਹੈ ਕਿ ਨਾ ਅੱਜ ਰਾਵੀ ਦਾ ਹੀ ਪਾਣੀ ਰਹਿ ਗਿਆ, ਸਾਰੇ ਗੰਦੇ ਨਾਲਿਆਂ ਦਾ ਪਾਣੀ ਵਿੱਚ ਸੁੱਟ ਕੇ ਪਿੱਛੋਂ ਇੰਡੀਆ ਨੇ ਭਾਖੜਾ ਨੰਗਲ ਪ੍ਰੋਜੈਕਟ ਬਣਾਇਆ, ਉਹ ਪਾਣੀ ਸਾਡਾ ਜਿਹੜਾ ਸਿੰਧ ਤਾਸ ਮੁਆਹਦੇ ਦੀ ਵਜ੍ਹਾ ਨਾਲ ਉਹ ਬੰਦ ਹੋ ਗਿਆ।
ਆ ਹਾਂਜੀ।
ਤੇ ਉਹ ਫਿਰ ਇਸ ਤਰ੍ਹਾਂ ਕਰਕੇ ਨਾ ਤੇ ਮਤਲਬ ਇਹ ਕਿ ਹੁਣ ਤੁਸੀਂ ਅਹ, ਮਤਲਬ ਇਹ ਅਨਪੜ੍ਹਾ ਅੱਗੇ ਲਾਹੌਰ ਚੜ ਗਿਆ।
ਹਾਂ।
ਹਾਂਜੀ, ਉਹਦਾ ਫਿਰ ਜਿਹੜਾ ਹਾਲ ਹੋਣਾ ਸੀ, ਦਲੇਰ ਸਿੰਘ ਮਹਿਦੀ ਹੋਰਾਂ ਜੋ ਵੇਖਿਆ ਆ ਕੇ, ਫਿਰ ਉਹ ਦਿਨੋਂ ਦਿਨ ਮਤਲਬ ਇਹ ਹੈ ਕਿ ਉਹ ਅਹ, ਪੁੱਠੇ ਪਾਸੇ ਨੂੰ ਜਾ ਰਿਹਾ ਨਾ।
ਹਾਂ।
ਤੁਸੀਂ ਵੇਖੋ, ਅੱਜ ਵੀ ਜਾਓ ਆ ਮੋਟਰਵੇ ਤੇ ਜਾਓ, ਤੁਹਾਨੂੰ ਕਈ ਕਾਲੋਨੀਆਂ ਨਜ਼ਰ ਆਉਣਗੀਆਂ।
ਹਾਂ।
ਤੁਸੀਂ ਸ਼ਰਤ ਲਾ ਕੇ ਆਖੋ, ਯਾਰ ਇੱਕ ਹੀ ਰੁੱਖ ਮੈਂ ਵੇਖ ਲਾਂ, ਤੁਹਾਨੂੰ ਇੱਕ ਰੁੱਖ ਵੀ ਕਿਤੇ ਨਜ਼ਰ ਨਹੀਂ ਆਏਗਾ।
ਜਿਵੇਂ ਤੁਸੀਂ ਆਂਦੇ ਹੁੰਦੇ ਹੋ ਕਿ ਪਿਛਾਂ ਖਿੱਚੂ ਤਾਕਤਾਂ ਜਿਹੜੀਆਂ ਨੇ, ਉਹਨਾਂ ਸਾਡੇ ਮੁਲਕ ਦਾ ਬੇੜਾ ਗਰਕ ਕੀਤਾ।
ਹਾਂਜੀ, ਹਾਂਜੀ। ਉਹਨਾਂ ਨੇ ਮਤਲਬ ਇਹ ਕਿ ਪਲਾਨਿੰਗ ਨਹੀਂ ਨਾ ਜੀ, ਮਨਸੂਬਾ ਨਹੀਂ। ਜਦੋਂ ਵੀ ਤੁਸੀਂ ਕੋਈ ਕਿਤੇ
ਬਾਜਵਾ ਸਾਹਿਬ, ਇੱਕ ਮਾਡਲ ਟਾਊਨ ਲਾਹੌਰ ਦਾ ਇੱਕ ਵੇਖੋ, ਇੱਕ ਸੁਸਾਇਟੀ ਹੈ, ਉਹਨੂੰ ਗੰਗਾ ਰਾਮ ਨੇ ਡਿਜ਼ਾਈਨ ਕੀਤਾ।
ਹਾਂਜੀ। ਜੀ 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 ਜੀ, ਜੀ, ਜੀ।
ਬਹੁਤ ਵੱਡੇ ਇੰਜੀਨੀਅਰ ਸਨ।
ਹਾਂਜੀ ਹਾਂਜੀ ਹਾਂਜੀ।
ਔਰ ਦੇਖੋ ਤੁਸੀਂ ਕਿ ਪੂਰੇ ਮੇਰਾ ਖਿਆਲ ਹੈ ਪੰਜਾਬ ਵਿੱਚ ਐਡੀ ਖੂਬਸੂਰਤ ਆਬਾਦੀ, ਐਡੀ ਖੂਬਸੂਰਤ ਰਿਹਾਇਸ਼ੀ ਸਕੀਮ ਨਹੀਂ ਹੈ ਜਿਹੋ ਜੀ ਲਾਹੌਰ ਦਾ ਮਾਡਲ ਟਾਊਨ ਹੈ।
ਹਾਂਜੀ, ਹਾਂਜੀ। ਜੀ, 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 ਜੀ।
ਅੱਜ ਵੀ।
ਨਿਰੇ ਕੋਠੇ ਹੀ ਛੱਤੀ ਜਾਣੇ, ਹੇਠ ਉੱਤੇ ਮੰਜ਼ਿਲਾਂ ਚੜ੍ਹੀ ਜਾਣੀਆਂ।
ਆ ਪਲੈਨਿੰਗ ਨਹੀਂ ਕਰਨੀ।
ਜਿੱਥੇ ਪਲੈਨਿੰਗ ਨਹੀਂ, ਜਿੱਥੇ ਰੁੱਖ ਨਹੀਂ, ਤੁਹਾਡਾ ਸਾਹ ਸੌਖਾ।
ਹਾਂ।
ਵੇਖੋ ਨਾ, ਰੁੱਖ ਜਿਹੜੇ ਨੇ ਤੁਹਾਡੇ, ਜਿਹੜਾ ਘੱਟਾ ਮਿੱਟੀ ਉੱਡਦਾ ਹੈ, ਉਹ ਰੁੱਖਾਂ ਦੇ ਪੱਥਰਾਂ ਦੇ ਉੱਤੇ ਲੱਗ ਜਾਂਦਾ ਹੈ।
ਹਾਂ, ਹਾਂ।
ਅੱਛਾ, ਤੇ ਤੁਹਾਡਾ ਸਾਹ ਸੌਖਾ ਹੁੰਦਾ ਹੈ। ਤੇ ਜਿੱਥੇ ਰੁੱਖ ਹੀ ਨਾ ਹੋਏਗਾ, ਉਹ ਸਾਹ, ਉਹ ਘੱਟਾ ਮਿੱਟੀ ਸਿੱਧਾ ਸਾਡੇ ਅਮ, ਸੰਘ ਰਾਹ ਲੰਘ ਕੇ ਤੇ ਅੰਦਰ ਜਾਏਗਾ, ਸਾਨੂੰ ਬਿਮਾਰ ਕਰੇਗਾ, ਸਾਡੀਆਂ ਅੱਖਾਂ ਖਰਾਬ ਕਰੇਗਾ, ਸਾਨੂੰ ਰੋਗੀ ਕਰੇਗਾ।
ਵਾਹ।
ਔਰ ਇਹ ਦੁੱਖ ਜਿਹੜਾ ਹੈ, ਇਹ ਬਦਨਸੀਬੀ, ਇਹ ਬਦ ਇੰਤਜ਼ਾਮੀ ਦੀ ਵਜ੍ਹਾ ਨਾਲ ਸਾਰਾ ਲਾਹੌਰ ਦੀ ਜਿਹੜੀ ਸੁੰਦਰਤਾ ਹੈ ਨਾ, ਉਹ ਖਰਾਬ ਹੋ ਗਈ ਹੈ।
ਉਹ ਖਤਮ ਹੋ ਕੇ ਰਹਿ
ਔਰ ਉਹ ਵਾਕਈ ਉਹ ਵੇਲਾ ਇਸ ਤਰ੍ਹਾਂ ਦਾ ਸੀ ਕਿ ਜਿੰਨੇ ਲਾਹੌਰ ਨਹੀਂ ਵੇਖਿਆ, ਹਾਂਜੀ, ਉਹ ਜੰਮਿਆ ਹੀ ਨਹੀਂ।
ਵਾਹ।
ਹਾਂਜੀ।
ਲਓ ਜੀ ਸਰਦਾਰ ਜੀ, ਬੜੀ ਖੂਬਸੂਰਤੀ ਦੇ ਨਾਲ ਬੜਾ ਤਫਸੀਲੀ ਸਾਡੇ ਬਾਜਵਾ ਸਾਹਿਬ ਨੇ ਦੱਸਿਆ। ਗੁਜ਼ਾਰਿਸ਼ ਇਹ ਵੇ ਕਿ ਕਦੀ ਮਾਜ਼ੀ ਬਈਦ ਦੇ ਵਿੱਚ ਹੀ ਸਹੀ, ਇੱਕ ਵੇਲਾ ਸੀ ਕਿ ਲਾਹੌਰ ਸ਼ਹਿਰ ਆਪਣੀ ਤਹਿਜ਼ੀਬ, ਆਪਣੀ ਸਕਾਫਤ, ਮਜ਼ਹਬੀ ਹਵਾਲੇ ਦੇ ਨਾਲ, ਇਲਮੋ ਅਦਬ ਦੇ ਹਵਾਲੇ ਦੇ ਨਾਲ, ਆਪਣੀ ਖੂਬਸੂਰਤੀ ਦੇ ਹਵਾਲੇ ਦੇ ਨਾਲ, ਜਿਵੇਂ ਬਾਜਵਾ ਸਾਹਿਬ ਫਰਮਾਇਆ ਕਿ ਇਹ ਬਾਗਾਂ ਦਾ ਸ਼ਹਿਰ ਅਖਵਾਉਂਦਾ ਸੀ। ਫਿਰ ਵੇਖੋ ਨਾ, ਇੱਕ ਪਾਸਿਓਂ ਰਾਵੀ ਵਗਦਾ ਸੀ। ਰਾਵੀ ਇੱਕ ਐਸਾ ਦਰਿਆ ਹੈ ਜਿਹਦੇ ਤੇ ਸਾਡੇ ਦੇਸ਼ ਪੰਜਾਬ ਦੇ ਵਿੱਚ ਸ਼ਾਇਰਾਂ ਲੋਕ ਗੀਤ ਲਿਖੇ। ਵਗਦੀ ਏ ਰਾਵੀ ਵਿੱਚ ਸੁੱਟਾਂ ਕੰਗਣਾ, ਅਸਾਂ ਰੱਬ ਕੋਲੋਂ ਬਸ ਹੁਣ ਮਾਹੀ ਮੰਗਣਾ। ਵੇਖੋ ਨਾ, ਇਹ ਮੁਹੱਬਤਾਂ ਤੇ ਰੋਮਾਨਵੀ ਦਾਸਤਾਨਾਂ ਇਸ ਧਰਤੀ ਤੇ ਪੈਦਾ ਹੋਈਆਂ। ਬਾਦਸ਼ਾਹ ਬੜੇ ਬੜੇ ਵੱਡੇ ਜਿਹੜੇ ਨੇ, ਉਹਨਾਂ ਦਾ ਪਾਇਆ ਤਖਤ ਰਿਹਾ ਲਾਹੌਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਹ ਪਾਇਆ ਤਖਤ ਰਿਹਾ। ਇਸ ਤੋਂ ਬਾਅਦ ਹਜ਼ਰਤ ਮੀਆਂ ਮੀਰ ਸਾਹਿਬ, ਹਜ਼ੂਰ ਦਾਤਾ ਗੰਜ ਬਖਸ਼ ਰਹਿਮਤੁੱਲਾਹ ਤਾਲਾ ਅਲੈਹ ਦੇ ਇਲਾਵਾ ਸੈਂਕੜੇ ਅਜ਼ੀਮ ਤਰੀਨ ਸੂਫੀਆਏ ਕਿਰਾਮ। ਤੁਹਾਡੇ ਸਰਦਾਰ ਜੀ ਇਹ ਗੱਲ ਨੋਟਿਸ ਵਿੱਚ ਹੋਣੀ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਜੰਮਣ ਭੋਏ ਤੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਕਰਤਾਰਪੁਰ ਸ਼ਰੀਫ ਦਾ ਇੱਥੇ ਗੁਰਦੁਆਰੇ ਨੇ, ਇਹਨਾਂ ਤੋਂ ਬਾਅਦ ਮੈਂ ਸਮਝਣਾ ਪੂਰੀ ਦੁਨੀਆ ਦੇ ਵਿੱਚ ਸਿੱਖ ਮਤ ਦਾ ਜਿਹੜਾ ਸਭ ਤੋਂ ਅਜ਼ੀਮ ਔਰ ਮੁਕੱਦਸ ਥਾਂ ਹੈ, ਉਹਦੀ ਤੁਹਾਨੂੰ ਪਤਾ ਹੀ ਹੈ ਵੀ ਨੀਂਹ ਜਿਹੜੀ ਹੈ ਉਹ ਹਜ਼ਰਤ ਮੀਆਂ ਮੀਰ ਸਾਹਿਬ ਬਾਲਾ ਪੀਰ ਨੇ ਜਾ ਕੇ ਰੱਖੀ ਸੀ।
ਹਾਂਜੀ ਹਾਂਜੀ ਹਾਂਜੀ
ਉਹ ਗੁਰੂ ਅਰਜਨ ਦੇਵ ਜੀ ਦੇ ਮਿੱਤਰ ਸਨ ਤੇ ਗੁਰੂ ਅਰਜਨ ਦੇਵ ਜੀ ਦੀ ਦਰਖੁਆਸਤ ਦੇ ਉੱਤੇ ਹਜ਼ਰਤ ਮੀਆਂ ਮੀਰ ਸਾਹਿਬ ਨੇ ਜਾ ਕੇ ਅੰਮ੍ਰਿਤਸਰ ਗੋਲਡਨ ਟੈਂਪਲ ਦੀ ਨੀਂਹ ਧਰੀ।
ਹਾਂਜੀ ਪਾਲਕੀ 'ਚ ਪਾ ਕੇ ਖੜਿਆ।
ਤੇ ਏਡੇ ਵੱਡੇ ਏਡੇ ਏਡੇ ਵੱਡੇ ਫੁਕਰਾ, ਔਲੀਆ, ਸੂਫੀਆ, ਇਲਮੋ ਅਦਬ ਦੇ ਹਵਾਲੇ ਨਾਲ ਏਡੀਆਂ ਏਡੀਆਂ ਵੱਡੀਆਂ ਸ਼ਖਸੀਆਤ ਤੇ ਖੂਬਸੂਰਤੀ ਤੇ ਸੁੰਦਰਤਾ ਲਾਹੌਰ ਦੀ ਜਿਹੜੀ ਹੈ ਉਹ ਉਂਝ ਮਿਸਾਲੀ ਸੀ। ਇਹ ਸਾਰੀਆਂ ਗੱਲਾਂ ਰਲਾ ਕੇ ਨਾ ਤੇ ਫਿਰ ਜਿਹੜੇ ਪਸਮਾਨਦਾ ਦੂਰ ਦਰਾਡੇ ਦੇ ਇਲਾਕਿਆਂ ਦੇ ਲੋਕ ਹੁੰਦੇ ਸਨ, ਉਹ ਕਦੀ ਕਦਾਰ ਜਦੋਂ ਲਾਹੌਰ ਆ ਕੇ ਫੇਰਾ ਲਾ ਕੇ ਪਿਛਾਂ ਪਰਤਦੇ ਸਨ ਤੇ ਫਿਰ ਉਹ ਜਾ ਕੇ ਪਿੰਡ ਆਖਦੇ ਸਨ, ਉਹ ਭਈ ਕਦੀ ਲਾਹੌਰ ਵੇਖਿਆ ਹੀ? ਤੇ ਜਦੋਂ ਪਿੰਡ ਵਾਲੇ ਆਖਣਾ ਨਹੀਂ ਯਾਰ ਮੈਂ ਤੇ ਨਹੀਂ ਅਜੇ ਗਿਆ, ਤੇ ਉਹਨਾਂ ਫਿਰ ਅੱਗੋਂ ਆਖਣਾ ਉਹ ਤੂੰ ਤੇ ਫਿਰ ਇਹਦਾ ਮਤਲਬ ਹੈ ਹਾਲੀ ਦੁਨੀਆ ਤੇ ਜੰਮਿਆ ਹੀ ਨਹੀਂ, ਤੂੰ ਕੱਖ ਵੀ ਨਹੀਂ ਵੇਖਿਆ। ਇਹ ਫਿਰ ਇੱਥੋਂ ਅਖਾਣ ਪੈ ਗਿਆ ਭਈ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ। ਲੋ ਜੀ ਬਾਜਵਾ ਸਾਹਿਬ, ਅਗਲਾ ਅਖਾਣ ਜਿਹੜਾ ਹੈ ਇਹ ਜਨਾਬ ਹਰਿਆਣਾ ਤੋਂ ਡਾਕਟਰ ਗੋਪਾਲ ਸਿੰਘ ਬੁੱਟਰ,
ਹੂੰ ਹੂੰ ਵਾਹ ਵਾਹ ਜੀ, ਸਦਕੇ ਜਾਈਏ ਜੀ, ਸਦਕੇ ਜਾਈਏ। ਅੱਛਾ, ਹਾਂਜੀ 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 ਜੀ।
ਬੁੱਟਰ ਤੇ ਤੁਹਾਡੇ ਬੜੇ ਰਿਸ਼ਤੇਦਾਰ ਵੀ ਨੇ, ਇਹ ਉਹਨਾਂ ਭਿਜਵਾਇਆ। ਤੇ ਅਖਾਣ ਜਿਹੜਾ ਨਾ ਉਹਨਾਂ ਨੇ ਹੈ ਉਹ ਆਪ ਵੀ ਬੁੱਟਰ ਨੇ ਤੇ ਜੱਟ ਨੇ, ਤੇ ਕੋਈ ਥੋੜਾ ਜਿਹਾ ਮੈਨੂੰ ਜੱਟਾਂ ਦੇ ਖਿਲਾਫ ਲੱਗਿਆ ਅਖਾਣ, ਉਹਨਾਂ ਇੰਜ ਭਿਜਵਾਇਆ ਭਈ ਜੱਟ ਸੰਢਾ ਸੰਸਾਰ ਕਬੀਲਾ ਗਾਲਣਾ ਤੇ ਕਾਂ ਕੰਬੋਹ ਤੇ ਕੁੱਕੜ ਕਬੀਲਾ ਪਾਲਣਾ।
ਹੂੰ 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 ਹਾਂਜੀ, ਬੁੱਟਰ ਸਾਹਿਬ ਦਾ ਜੀ ਖਾਸ ਕਰਕੇ ਧੰਨਵਾਦ ਕਿ ਅ, ਮੇਰੀ ਤੇ ਬੜੀ ਬੁੱਟਰਾਂ ਨਾਲ ਸਾਂਝ ਹੈ।
ਇਹਦੀ ਜ਼ਰਾ ਜਨਾਬ ਵੰਡ ਕਰੋ। ਵਾਹ, ਹਾਂਜੀ
ਮੇਰੀ ਜਿਹੜੀ ਮ, ਸਵਰਗਵਾਸੀ ਪਤਨੀ ਸੀ, ਉਹ ਵੀ ਬੁੱਟਰ ਸੀ ਤੇ ਮੇਰੀ ਚਾਚੀ ਵੀ ਬੁੱਟਰ, ਮੇਰੀ ਤਾਈ ਵੀ ਬੁੱਟਰ ਸੀ ਤੇ ਫਿਰੋਜ਼ ਵਾਲਾ ਤੇ ਉਹ ਸਾਰਾ ਇਲਾਕਾ ਜਿਹੜਾ ਇਹ ਉੱਥੇ ਬੜੇ ਪਿੰਡ ਨੇ, ਉੱਥੇ ਬੜੇ ਪਿੰਡ ਨੇ।
ਹਾਂਜੀ, ਵਾਹ ਵਾਹ, ਸਾਡੇ ਇਲਾਕੇ ਜੀ ਗੁਜਰਾਂਵਾਲੇ ਦੇ ਨਾਲ।
ਮੈਂ ਵੀ ਜ਼ਾਹਿਰ ਉੱਥੇ ਗੁਜਰਾਂਵਾਲੇ ਮੇਰਾ ਵਿਆਹ ਹੋਇਆ ਸੀ ਤੇ ਉੱਥੇ ਕ- ਕ- ਪਾਂਡੂਪੁਰ ਤੇ ਗੱਗੜ ਕੇ ਤੇ ਠੱਟਾ ਆਜ਼ਮ ਖਾਂ ਤੇ ਸੁਲੱਖਣਾਬਾਦ ਤੇ ਇਹ ਸਾਰੇ ਪਿੰਡ ਤੇ ਪਰਾਂ ਫਿਰੋਜ਼ ਵਾਲਾ, ਇਹ ਸਾਰੇ ਬੁੱਟਰਾਂ ਦੇ ਪਿੰਡ ਸਨ।
ਵਾਹ ਵਾਹ, ਹਾਂਜੀ ਹਾਂਜੀ, ਬੁੱਟਰਾਂ ਦੇ ਬੁੱਟਰ ਬੜੇ ਤਗੜੇ ਨੇ ਉੱਥੇ ਜਨਾਬ।
ਤੇ ਹੁਣ ਵੀ ਹਾਂਜੀ ਜਾ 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 ਤੇ ਫਿਰੋਜ਼ ਵਾਲੇ ਦੇ ਬੁੱਟਰ ਬੜੇ ਨਾਮੀ ਗ੍ਰਾਮੀ ਨੇ।
ਹਾਂਜੀ,
ਤੇ ਇਹਨਾਂ ਨੇ ਇਹ ਜਿਹੜਾ ਅਖਾਣ ਭੇਜਿਆ, ਇਹਦੀ ਅਸਲ ਸ਼ਕਲ ਇਹ ਵੇ ਕਿ ਜੱਟ ਸੰਢਾ ਸੰਸਾਰ ਕਬੀਲਾ ਗਾਲਣਾ, ਕਾਂ ਕੰਬੋ ਕਰਾੜ ਕਬੀਲਾ ਪਾਲਣਾ।
ਨਾਮੀ ਜੀ ਜੀ ਗਾਲਣਾ।
ਕੁੱਕੜ ਤੇ ਲੜ ਲੜ ਕੇ ਮਰ ਜਾਂਦੇ ਨੇ, ਕੁੱਕੜ ਕੁੱਕੜ ਨਹੀਂ, ਕੁੱਕੜ ਦੇ ਆਪਸ ਚ ਮਾ ਲਹੂਓ ਲਹੂ ਰਤੋ ਰਤ ਹੋ ਜਾਂਦੇ ਨੇ।
ਅੱਛਾ ਅੱਛਾ ਅੱਛਾ, ਆਹਾ,
ਇਹ ਜਿਹੜਾ ਨਾ ਕਾਂ ਕੰਬੋ ਕਰਾੜ, ਹਾਂਜੀ, ਕਬੀਲਾ ਪਾਲਣਾ।
ਵਾਹ, ਵਾਹ ਵਾਹ।
ਹੁਣ ਜੱਟ ਸੰਢਾ ਸੰਸਾਰ, ਇਹ ਅਖਾਣ ਦੀ ਇੱਕ ਇਹ ਵੀ ਸ਼ਕਲ ਹੈ ਕਿ ਜੱਟ ਮੇਹਾਂ ਸੰਸਾਰ, ਮੇਹਾਂ ਵੀ ਸੰਢੇ ਨੂੰ ਆਂਹਦੇ ਨੇ ਕਈਆਂ ਇਲਾਕਿਆਂ 'ਚ।
ਹਾਂ, ਅੱਛਾ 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 ਅੱਛਾ
ਅੱਛਾ, ਜੱਟ ਮੇਹਾਂ ਸੰਸਾਰ ਜਾਂ ਜੱਟ ਸੰਢਾ ਸੰਸਾਰ।
ਜੀ,
ਤੋ ਇਹ ਜਿਹੜੀਆਂ ਕੌਮਾਂ ਨੇ ਨਾ ਜੀ ਤਿੰਨੇ, ਕਿ ਜੱਟ ਜਿੱਥੇ ਹੋਏਗਾ, ਹਾਂਜੀ, ਉਹਦੇ 'ਚ ਨੁਕਸ ਏ ਬੜਾ ਵੱਡਾ ਕਿ ਉਹ ਆਪਣੇ ਸ਼ਰੀਕ ਨੂੰ ਨਹੀਂ ਵੇਖ ਸਕਦਾ।
ਹਾਂ
ਹਾਂਜੀ, ਉਹ ਆਪਣੇ ਕਬੀਲੇ ਨੂੰ ਵੇਖ ਨਹੀਂ ਸਕਦਾ, ਉਹ ਆਂਹਦਾ ਵੀ ਜਾਂ ਮੈਂ ਆ ਤੇ ਜਾਂ ਫਿਰ ਇਹ ਰਹੇਗਾ।
ਹਾਂ
ਹਾਂਜੀ, ਇਹ ਹਾਲ ਹੀ ਸੰਢੇ ਦਾ।
ਜੀ
ਜਿਹੜੀ ਖੁਰਲੀ ਤੇ ਬੱਝਾ ਹੋਏਗਾ, ਉੱਥੇ ਦੂਜਾ ਸੰਢਾ ਲਿਆ ਕੇ ਬੰਨ੍ਹ ਦਿਓ, ਉਹ ਜਾਂ ਆਪ ਮਰ ਜਾਏਗਾ ਜਾਂ ਉਹਨੂੰ ਮਾਰ ਛੱਡੇਗਾ। ਔਰ ਉਹਦਾ ਹਾਲ ਇਹ ਹੋਏਗਾ ਕਿ ਮੱਝਾਂ ਦੇ ਭਿੜਨ ਨਾ ਤੇ ਘੜੀ ਕੁ ਬਾਅਦ ਉੱਥੇ ਹੀ ਇਕੱਠੇ ਪੱਠੇ ਖਾਣ ਡਹਿ ਪੈਂਦੀਆਂ ਨੇ, ਲੇਕਿਨ ਸੰਢੇ ਭਿੜਨ ਤੇ ਉਹ ਦੂਜੇ ਪਿੰਡ ਛੱਡ ਕੇ ਆਉਂਦਾ ਸੰਢਾ ਹੁਣ।
ਅਜੀ ਛੱਡ ਕੇ ਆਉਂਦਾ ਜੀ, ਔਰ ਵੈਰ ਛੱਡਦਾ ਨਹੀਂ।
ਜੀ ਜੀ, ਔਰ ਵੈਰ ਛੱਡਦਾ ਨਹੀਂ।
ਹਾਂ
ਇਸ ਤਰ੍ਹਾਂ ਹੀ ਜਿਹੜਾ ਸੰਸਾਰ ਹੈ, ਸਮੁੰਦਰ ਦੇ ਜਿਹੜੇ ਹਿੱਸੇ 'ਚ ਵੀ ਹੋਏਗਾ, ਉੱਥੇ ਦੂਜਾ ਸੰਸਾਰ ਨਹੀਂ ਰਹਿ ਸਕਦਾ। ਹਾਂਜੀ, ਉਹਨੂੰ ਰਹਿਣ ਨਹੀਂ ਦਿੰਦਾ, ਜਾਂ ਆਪ ਮਰ ਜਾਂਦਾ ਜਾਂ ਉਹਨੂੰ ਮਾਰ ਛੱਡਦਾ।
ਹਾਂ ਹਾਂ
ਹਾਂਜੀ, ਤੋ ਦੂਜੇ ਪਾਸੇ ਇਹ ਇਹ ਤੇ ਕਬੀਲਾ ਗਾਲਣ ਵਾਲੇ ਹੋ ਗਏ।
ਜੀ ਜੀ,
ਦੂਜੇ ਪਾਸੇ ਆ ਗਏ ਕਾਂ ਕੰਬੋ ਕਰਾੜ, ਕਬੀਲਾ ਪਾਲਣਾ।
ਹਾਂ, ਵਾਹ ਵਾਹ,
ਵੇਖੋ ਨਾ, ਇੱਕੋ ਗਾਲਣਾ ਤੇ ਪਾਲਣਾ, ਇਹ ਉਲਟ ਚੀਜ਼ਾਂ ਜਿਹੜੀਆਂ ਨੇ, ਉਹਨਾਂ ਨੂੰ ਇੱਕੋ ਅਖਾਣ 'ਚ ਕਿੱਡੀ ਖੂਬਸੂਰਤੀ ਨਾਲ ਪਰੋਇਆ ਕਿ ਕਾਂ ਕੰਬੋ ਕਰਾੜ।
ਹਾਂ, ਵਾਹ ਵਾਹ ਵਾਹ,
ਕਿ ਕਾਂ ਜਿਹੜਾ ਉਹਦੇ ਅੱਗੇ ਤੁਸੀਂ ਭੋਰੇ ਸੁੱਟੋ ਆ, ਮੈਂ ਵੀ ਰੋਜ਼ ਪਾਨਾ ਅਜਾ, ਤੇ ਉਹਨਾਂ ਨੇ ਕਾਂ ਕਾਂ ਕਰਕੇ ਸਾਰਿਆਂ ਨੂੰ ਸੱਦ ਲੈਣਾ, ਭਾਵੇਂ ਭੋਰੇ ਥੋੜੇ ਹੀ ਹੋਣ, ਲੇਕਿਨ ਉਹਨਾਂ ਸਾਰਿਆਂ ਨੂੰ, ਉਹਨੇ ਕੱਲਿਆਂ ਨਹੀਂ ਖਾਣਾ, ਉਹਨੇ ਸਾਰਿਆਂ ਨੂੰ ਸੱਦ ਲੈਣਾ।
ਹਾਂ ਹਾਂ, ਕੱਲਾ ਨਹੀਂ ਖਾਂਦਾ ਜੀ। ਹਾਂ, ਵਾਹ,
ਔਰ ਮਤਲਬ ਇਹ ਵੇ ਕਿ ਜਦੋਂ ਕਿਸੇ ਕਾਂ ਦੇ ਨਾਲ ਕੋਈ ਕਿਤੇ ਕੋਈ ਕਾਂ ਨੂੰ ਕੋਈ ਮਰ ਜਾਏ ਜਾਂ ਕੋਈ, ਅੱਵਲ ਤੇ ਮਰਿਆ ਘੱਟ ਹੀ ਵੇਖਿਆ, ਇਹ ਉਹ punjabi ਚਾਹੁੰਦੇ ਨੇ ਵੀ ਨਾ ਉਹ ਪਾਣੀ ਪੀਤਾ ਆਬੇ ਹਯਾਤ ਦਾ।
ਹਾਂ ਅਜੀ,
ਅੱਛਾ, ਤੇ ਜਿਹੜੇ ਸਾਈਂ ਕਾਵਾਂ ਵਾਲੇ ਕਾਵਾਂ ਵਾਲੇ ਸਰਕਾਰ ਨੇ, ਉਹਨਾਂ ਨੂੰ ਕਿਸੇ ਪੁੱਛਿਆ ਵੀ ਤੁਸੀਂ ਕਾਂ ਨਾਲ ਬੜਾ ਪਿਆਰ ਕਰਦੇ ਹੋ।
ਲੇਕਿਨ ਹਾਂ ਜੀ ਅਜੀ,
ਉਹਨਾਂ ਆਖਿਆ ਜੀ ਇਹਨਾਂ ਨੇ ਇਹਨਾਂ ਦੀ ਉਮਰ ਹਜ਼ਾਰਾਂ ਸਾਲ ਹੁੰਦੀ ਏ, ਔਰ ਮੈਂ ਇਸ ਖਿਆਲ 'ਚ ਇਹਨਾਂ ਦੀ ਸੇਵਾ ਕਰਨਾ ਵੀ ਕੋ ਹੋ ਸਕਦਾ ਕਿਸੇ ਕਾਂ ਨੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਦਰਸ਼ਨ ਕੀਤੇ ਹੋਣ ਤੇ ਉਹ ਮੇਰੇ ਕੋਲ ਆ ਜੇ ਤੇ ਮੈਂ ਉਹਨੂੰ ਵੇਖ ਲਾਂ ਤੇ ਮਤਲਬ ਮੇਰੇ ਸਾਰੇ ਪਾਪ ਝੜ ਜਾਣ।
ਆ ਵਾਹ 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 ਵਾਹ, ਮੇਰਾ ਵੀ ਅੱਜ ਹੋ ਜਾ। ਆਹਾ,
ਹਾਂਜੀ, ਤੋ ਮੈਂ ਇਸ ਖਿਆਲ ਤੇ ਕਾਵਾਂ ਦੀ ਸੇਵਾ ਕਰਨਾ।
ਵਾਹ,
ਤੋ ਗੱਲ ਹੋ ਰਹੀ ਸੀ ਕਿ ਕਾਂ ਕੰਬੋ ਤੇ ਕਰਾੜ।
ਤੇ ਕਰਾੜ,
ਕੰਬੋ ਜਿਹੜਾ ਕੌਮ ਹੈ, ਇਹ ਵੀ ਕਬੀਲਾ ਪਾਲ ਹੁੰਦੀ ਏ, ਇਹ ਲੜਦੇ ਨਹੀਂ, ਪਿਆਰ ਮੁਹੱਬਤ ਨਾਲ ਰਹਿੰਦੇ ਨੇ।
ਹਾਂ ਜੀ,
ਤੇ ਜਿਹੜੇ ਕਰਾੜ ਨੇ ਖੱਤਰੀ, ਉਹ ਲੜਦੇ ਘੱਟ ਨੇ ਕਰਾੜ ਜਿਹੜੇ ਨੇ, ਤੇ ਜੇ ਲੜਨ ਵੀ ਤੇ ਆਖਣਗੇ ਆਖੇ ਤੇ ਮਾਰੂ ਪਨਸੇਰੀ। ਵੀ ਕਿੰਨੇ ਆਖਣਾ ਵੀ ਮਾਰ ਮੈਨੂੰ ਪਨਸੇਰੀ?
ਹਾਂ
ਦੁਕਾਨਾਂ ਤੇ ਬੈਠੇ ਆ ਕਿਤੇ ਲੜ ਪੈਣਾ ਤੇ ਆਖਣਾ ਵੀ ਆਖੇ ਤੇ ਮਾਰੂ ਪਨਸੇਰੀ।
ਹਾਂ ਜੀ,
ਹੁਣ ਕਿੰਨੇ ਆਖਣਾ ਕਿ ਮੇਰੇ ਸਿਰ 'ਚ ਪਾ ਇਹ ਪਨਸੇਰੀ ਮਾਰ।
ਵਾਹ, ਆ ਹਾਂ
ਤੋ ਇਸ ਅਖਾਣ ਦੇ ਅੰਦਰ ਬੜਾ ਖੂਬਸੂਰਤ ਇਹ ਵੇਖੋ ਨਾ, ਤਿੰਨਾਂ ਚੌਂ ਚੀਜ਼ਾਂ ਦਾ ਇਹ ਆਪਸ ਦੇ ਵਿੱਚ ਇਹਨਾਂ ਦਾ ਟਾਕਰਾ ਕਰਕੇ ਦੱਸਿਆ ਗਿਆ।
ਹਾਂ ਹਾਂ, ਵਾਹ, ਹੈ ਵੀ ਸੱਚ ਜੀ।
ਹਾਂਜੀ, ਤੇ ਇਹ ਚੀਜ਼ਾਂ ਵਾਕਈ ਸੱਚ ਨੇ, ਇਹ ਹੈ ਵੀ ਸੱਚ।
ਲੋ ਜੀ ਪਿਆਰੇ ਵੇਖਣ ਵਾਲਿਓ, ਜਿਵੇਂ ਬਾਜਵਾ ਸਾਹਿਬ ਕਿੱਡੀ ਸੋਹਣੀ ਵੰਡ ਕੀਤੀ ਇਸ ਅਖਾਣ ਦੀ, ਗੁਜ਼ਾਰਿਸ਼ ਇਹ ਵੇ ਕਿ ਇਹ ਸਦੀਆਂ ਦੇ ਤਜਰਬੇ ਨੇ।
ਹਾਂਜੀ।
ਜੱਟ ਜ਼ਿਮੀਂਦਾਰ ਹੁੰਦੇ ਸਨ ਤੇ ਹੁੰਦੇ ਨੇ ਅੱਜ ਕੱਲ੍ਹ ਵੀ, ਤੇ ਜ਼ਮੀਨ ਦਾ ਮਾਲਕ ਜਿਹੜਾ ਹੁੰਦਾ ਨਾ, ਬਿਲਖਸੂਸ ਅਜਿਹਾ ਬੰਦਾ ਜਿਹਦੀ ਬਹੁਤੀ ਭੋਏਂ ਹੋਵੇ, ਜ਼ਿਆਦਾ ਪੈਲੀਆਂ ਜਿਹਦੀਆਂ ਨੇ ਔਰ ਉਹ ਮਾਲਕ ਏ, ਉਹ ਛੋਟੇ ਮੋਟੇ ਮਾਲਕ ਨੂੰ ਖਾਤਰ ਵਿੱਚ ਨਹੀਂ ਲਿਆਉਂਦਾ। ਯਾਨੀ ਇੱਕ ਖੂਹੇ ਹੁਕਮਰਾਨੀ ਜਿਹੜੀ ਹੈ ਨਾ, ਇੱਕ ਜਬਿੱਲੀ ਤੌਰ ਦੇ ਉੱਤੇ ਜਿਹੜੀ ਉਹਦੇ 'ਚ ਇੱਕ ਹੁਕਮਰਾਨੀ ਕਰਨ ਦੀ ਇੱਕ ਸ਼ੌਕ ਤੇ ਆਦਤ ਹੁੰਦੀ ਹੈ, ਉਹ ਜੱਟਾਂ ਦੀ ਨਹੀਂ ਜਾਂਦੀ, ਜਿਹਦੀ ਵਜ੍ਹਾ ਨਾਲ ਜਿਹੜੇ ਦੂਜੇ ਉਸੇ ਕਬੀਲੇ ਦੇ ਛੋਟੇ ਜੱਟ, ਛੋਟੇ ਮਾਲਕ ਨੇ, ਉਹ ਵੱਡਿਆਂ ਹੱਥੋਂ ਤੰਗ ਹੋਏ ਰਹਿੰਦੇ ਨੇ। ਅਖੀਰ ਵੇਚ ਕੇ ਉਹਨਾਂ ਅੱਗੇ ਆਪਣੀ ਪੈਲੀ ਜਾਨ ਛਡਾ ਕੇ ਤੇ ਕਿਤੇ ਹੋਰ ਗਰੀਬ ਟੁਰ ਜਾਂਦੇ ਨੇ। ਇਸੇ ਤਰ੍ਹਾਂ ਸੰਢਾ ਹੈ, ਇਸੇ ਤਰ੍ਹਾਂ ਹੀ ਸੰਸਾਰ, ਜਿਹਨੂੰ ਮਗਰਮੱਛ ਵੀ ਅਸੀਂ ਆਖਦੇ ਹਾਂ, ਉਹ ਵੀ ਜਿੱਥੇ ਹੋਵੇ ਉਹ ਇਕੱਲਾ ਹੀ ਆਪਣੀ ਬਾਦਸ਼ਾਹੀ ਦਾ ਕਿਆਮ ਚਾਹੁੰਦਾ, ਉਹ ਕਿਸੇ ਹੋਰ ਨੂੰ ਇਕਤਦਾਰ ਵਿੱਚ ਸ਼ਰੀਕ ਨਹੀਂ ਕਰਦਾ। ਇਹਦੇ ਵੱਟੇ ਦੇ ਉੱਤੇ, ਇਹਦੇ ਬਿਲਮੁਕਾਬਲ ਤ੍ਰੈ ਅਜਿਹੀਆਂ ਕੌਮਾਂ ਵੀ ਇਸ ਅਖਾਨ ਵਿੱਚ ਬਿਆਨ ਕੀਤੀਆਂ ਗਈਆਂ ਨੇ ਭਈ ਕਾਂ, ਕੰਬੋ, ਕਰਾੜ, ਕਬੀਲਾ ਪਾਲਣਾ। ਇਹ ਤਰੇਵੇ ਅਜਿਹੀਆਂ ਕੌਮਾਂ ਨੇ ਕਿ ਕਾਂ ਵੀ ਜਿਹੜਾ ਤੁਸੀਂ ਦੇਖ ਲਵੋ ਕਿ ਉਹਦੇ ਬਾਰੇ 'ਚ ਅਸੀਂ ਛੋਟੇ ਹੁੰਦੇ ਹਾਂ ਤੇ ਸਾਡੇ ਨਿਸਾਬ ਵਿੱਚ ਇੱਕ ਉਰਦੂ ਦੀ ਕਿਤਾਬ ਵਿੱਚ ਕਹਾਣੀ, ਇੱਕ ਨਜ਼ਮ, ਬੜੀ ਸੋਹਣੀ ਕਹਾਣੀ ਬਿਆਨ ਕੀਤੀ ਗਈ ਸੀ ਨਜ਼ਮ ਵਿੱਚ। कौवे हैं सब देखे भाले, चोंच भी काली पर भी काले, काली काली वर्दी सब की, अच्छी खासी उनके ढब की। ਉਹਦੇ ਵਿੱਚ ਇੱਕ ਸ਼ੇਰ ਆਉਂਦਾ ਹੁੰਦਾ ਸੀ ਕਿ ਕੋਈ ਜ਼ਰਾ ਸੀ ਚੀਜ਼ ਜੋ ਪਾਲੇ, ਖਾਏ ਨਾ ਜਬ ਤੱਕ ਸਭ ਕੋ ਬੁਲਾ ਲੇ। ਜਿਵੇਂ ਬਾਜਵਾ ਸਾਹਿਬ ਦੱਸਿਆ ਕਿ ਕਾਂ ਨੂੰ ਤੁਸੀਂ ਭੋਰੇ ਪਾ ਦਿਓ, ਕਦੀ ਨਹੀਂ ਕੱਲਾ ਖਾਏਗਾ, ਬਲਕਿ ਬਨੇਰੇ ਤੇ ਬਹਿ ਕੇ ਰੌਲਾ ਪਾਏਗਾ, ਸਾਰੀ ਆਪਣੀ ਟਾਬਰੀ, ਆਪਣੀ ਬਰਾਦਰੀ ਇਕੱਠੀ ਕਰਕੇ ਤੇ ਫੇਰ ਖਾਏਗਾ। ਕੰਬੋ ਵੀ ਇੱਕ ਅਜਿਹੀ ਕੌਮ ਹੈ ਤੇ ਕਰਾੜ ਵੀ, ਚੂੰਕਿ ਮਾਲ ਦੌਲਤ ਵਾਲੇ ਹੁੰਦੇ ਨੇ ਬਾਣੀਏ, ਤੇ ਉਹ ਵੀ ਆਪਣੇ ਸਾਕਾਂ ਦੀ, ਲੱਗਦਿਆਂ ਦੀ, ਨਿਗਦਿਆਂ ਦੀ ਪਰਵਰਿਸ਼ ਕਰਦੇ ਨੇ। ਇਸ ਅਖਾਨ ਵਿੱਚ ਇਹ ਜਿਹੜੀਆਂ ਤ੍ਰੈ ਕੌਮਾਂ ਨੇ, ਕਾਂ, ਕੰਬੋ ਤੇ ਕਰਾੜ, ਤੇ ਇਸੇ ਤਰ੍ਹਾਂ ਹੀ ਤ੍ਰੈ ਜੱਟ, ਸੰਢਾ, ਸੰਸਾਰ, ਉਹਨਾਂ ਦੀਆਂ ਜਬਿੱਲੀ ਫਿਤਰੀ ਆਦਤਾਂ ਜਿਹੜੀਆਂ ਨੇ ਉਹਨਾਂ ਦਾ ਬਿਆਨ ਕੀਤਾ ਗਿਆ ਹੋਇਆ ਹੈ। ਲਓ ਜੀ ਬਾਜਵਾ ਸਾਹਿਬ, ਅਗਲਾ ਸਾਡਾ ਅਖਾਨ ਜਿਹੜਾ ਉਹ ਯਸ਼ਪਾਲ ਸਹਿਗਲ।
ਵਾਹ।
ਉਹ ਹੈ ਤੇ ਸਾਡੇ ਬੜੇ ਪੱਕੇ।
ਹਾਂ, ਊਧਮ ਸਿੰਘ।
ਹਾਂਜੀ।
ਊਧਮ ਸਿੰਘ ਦੇ ਪਿੰਡ।
ਉਹ ਜ਼ਿੰਦਾਬਾਦ, ਤੁਹਾਨੂੰ ਪੱਕਾ ਯਾਦ ਹੈ।
ਹਾਂਜੀ, ਹਾਂਜੀ, ਹਾਂਜੀ।
ਉਹ ਜਨਾਬ ਊਧਮ ਸਿੰਘ ਦਾ ਜਿਹੜਾ ਸ਼ਹਿਰ ਹੈ ਨਾ ਸਨਮ, ਉੱਥੋਂ ਦੇ ਰਹਿਣ ਵਾਲੇ ਨੇ।
ਜੀ ਜੀ ਜੀ।
ਤੇ ਐ- ਐਤਕੀ ਉਹਨਾਂ ਸਾਨੂੰ ਇਹ ਵੀ ਜਤਾਇਆ ਭਈ ਮੈਂ ਆਸਟ੍ਰੇਲੀਆ ਮੇਰੇ ਬੱਚੇ ਪੜ੍ਹਦੇ ਨੇ ਤੇ ਮੈਂ ਉੱਥੇ ਵੀ ਤੁਹਾਡਾ ਪ੍ਰੋਗਰਾਮ ਆਪਣੇ ਪੁੱਤਰਾਂ ਨੂੰ ਭੇਜਣਾ।
ਵਾਹ।
ਔਰ ਬੜਾ ਆਨੰਦ ਮਾਣਦੇ ਨੇ, ਬੜੇ ਸਵਾਦ ਲੈਂਦੇ ਨੇ ਤੁਹਾਡੀਆਂ ਗੱਲਾਂ ਦੇ। ਤੇ ਯਸ਼ਪਾਲ ਸਹਿਗਲ ਹੋਰਾਂ ਜਨਾਬ ਸਾਨੂੰ ਅਖਾਨ ਅੱਜ ਭਿਜਵਾਇਆ ਹੈ। ਉਹ ਫਰਮਾਉਂਦੇ ਨੇ ਕਿ ਬਾਜਵਾ ਸਾਹਿਬ ਤੋਂ ਪੁੱਛੋ ਭਈ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ?
ਹੂੰ ਹਾਂਜੀ, ਇਹ ਨਾ ਜੀ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਵੇਖੋ ਨਾ, ਭਾਗ ਭਰੀ ਤੇ ਇੱਕ ਨਾਂ ਹੈ ਇੱਜ਼ਤ ਵਾਲਾ, ਲੇਕਿਨ ਜਦੋਂ ਉਹਦੀਆਂ ਹਰਕਤਾਂ ਭੈੜੀਆਂ ਹੋ ਜਾਣਗੀਆਂ, ਹਾਂਜੀ, ਤੇ ਫਿਰ ਉਹਨੂੰ ਲੋਕੀ ਭਾਗੋ ਆਖਣ ਲੱਗ ਪੈਣਗੇ, ਜਣੇ ਖਣੇ ਦੇ ਮੱਥੇ ਲੱਗਣ ਲੱਗ ਪੈਗੀ, ਉੱਧਰ ਵੀ ਖਲੋਤੀ, ਉੱਧਰ ਵੀ ਖਲੋਤੀ, ਉੱਧਰ ਵੀ ਖਲੋਤੀ।
ਹਾਂ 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 ਜੀ ਜੀ ਹਾਂ ਹਾਂ ਜੀ ਹਾਂ
ਉਹ ਜਿਹੜਾ ਬੰਦਾ ਇਸ ਤਰ੍ਹਾਂ ਦਾ ਹੋਵੇ ਭਈ ਉਹ ਐਵੇਂ ਹੀ ਬੇਮਕਸਦ ਹੀ ਭੱਜਾ ਫਿਰੇ, ਹਾਂਜੀ, ਕਿਤੇ ਉੱਧਰ ਲੜਾਈ ਹੁੰਦੇ ਤੇ ਉੱਥੇ ਸੁਲ੍ਹਾ ਕਰਾਂਦਾ ਫਿਰੇ, ਕਿਤੇ ਉੱਧਰ ਰੌਲਾ ਰੌਲਾ ਕੋ ਪਿਆ ਹੋਵੇ ਤੇ ਉੱਥੇ ਵੀ ਅਪੜਿਆ ਹੋਵੇ, ਹਾਂਜੀ, ਜਾਂ ਬੇਮਕਸਦ ਜਾਂ ਬੇਸੱਦਿਆ ਅਸੱਦਿਆ ਹੀ ਟੁਰ ਜਾਵੇ ਬਗੈਰ ਸੱਦਣ ਤੋਂ ਹੀ, ਹਾਂਜੀ, ਤੇ ਉਸ ਬੰਦੇ ਦੇ ਬਾਰੇ ਚ ਉਹਨੂੰ ਟਿਚਕਰ ਕਰਦਿਆਂ ਹੋਇਆਂ ਆਖਿਆ ਜਾਂਦਾ ਵੀ ਭਾਗੋ ਦਾ ਅਸਲ ਨਾਂ ਤੇ ਭਾਗ ਭਰੀ ਹੈ, ਭਾਗ ਭਰੀ ਤੇ ਮੁਕੱਦਰਾਂ ਵਾਲੀ ਹੋਈ, ਹਾਂਜੀ, ਲੇਕਿਨ ਭਾਗ ਭਰੀ ਤੇ ਆਪਣੀਆਂ ਕੰਧਾਂ ਦੇ ਅੰਦਰ ਏ, ਹਾਂਜੀ, ਤੇ ਜਦੋਂ ਉਹ ਹਰ ਗਲੀ 'ਚ ਭੱਜੀ ਫਿਰੇਗੀ ਤੇ ਗਲੀਆਂ 'ਚ ਫਿਰਨਾ ਅਵਾਰਗੀ ਦੀ ਅਲਾਮਤ ਏ, ਕੋਈ ਚੰਗੀ ਚੰਗੀ ਸਿਫਤ ਨਹੀਂ, ਹਾਂਜੀ।
ਜੀ ਜੀ ਹਾਂ ਹਾਂ ਜੀ ਹਾਂ ਜੀ ਹਾਂ ਹਾਂ। ਹਾਂ। ਹਾਂ ਹਾਂ। ਹਾਂਜੀ
ਤੇ ਫਿਰ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਉਹਨਾਂ ਨੂੰ ਲੋਕੀ ਮਖੌਲ ਕਰਦੇ ਨੇ, ਟਿਚਕਰਾਂ ਕਰਦੇ ਨੇ ਕਿ ਜੀ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ ਪਈ, ਹਰ ਥਾਂ ਹੀ ਭੱਜੀ ਫਿਰਦੀ ਹੈ, ਹਾਂਜੀ, ਇਹ ਕੋਈ ਇੱਜ਼ਤਦਾਰ ਜਿਹੜਾ ਹੈ ਨਾ ਪਾਤਰ ਨਹੀਂ ਹੈ, ਹਾਂਜੀ।
ਹਾਂ। ਹਾਂ। ਹਾਂ।
ਤੋ ਇਹਦੇ 'ਚ ਇਹ ਮੱਤ ਦਿੱਤੀ ਗਈ ਹੈ ਕਿ ਸਾਨੂੰ ਮਤਲਬ ਇਹ ਆਪਣੀ ਇੱਜ਼ਤ ਪੱਤ ਦਾ ਖਿਆਲ ਰੱਖਣਾ ਚਾਹੀਦਾ, ਆਪਣੇ ਥੌੜ ਉੱਤੇ, ਆਪਣੇ ਘਰ, ਆਪਣੇ ਡੇਰੇ ਤੇ ਹੀ ਹਰ ਬੰਦੇ ਦੀ ਆਪਣੀ ਮਤਲਬ ਸ਼ਾਨ ਹੈ, ਤੇ ਕਿੱਲੇ ਤੇ ਕੋਈ ਸੱਦੇ ਤੇ ਫਿਰ ਜਾਓ ਵੀ, ਹਾਂਜੀ, ਤੇ ਜੇ ਨਾ ਸੱਦੇ ਤੇ ਬਗੈਰ ਸੱਦੇ ਹੀ ਭੱਜਿਆ ਫਿਰਨਾ ਤੇ ਉੱਧਰ ਵੀ ਤੇ ਉੱਧਰ ਵੀ, ਤੇ ਫਿਰ ਲੋਕੀ ਜੁਗਤਾਂ ਕਰਦੇ ਨੇ, ਤੇ ਉਹ ਮਤਲਬ ਇਹ ਤੁਹਾਡੇ ਮਤਲਬ ਇਹ ਕਿ ਉਹ ਤੁਹਾਡੇ ਕਿਰਦਾਰ ਨੂੰ ਵੀ ਪੁਣਦੇ ਨੇ।
ਆਪਣੇ ਕਿੱਲੇ ਤੇ ਹੀ ਸੋਹਣਾ ਲੱਗਦਾ। ਹਾਂ। ਹਾਂ। ਜੀ ਜੀ ਪੁਣਦੇ ਨੇ, ਉਹ ਮਨਫੀ ਹੋ ਜਾਂਦੀ ਹੈ ਗੱਲ।
ਹਾਂਜੀ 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 ਹਾਂਜੀ।
ਲੇਕਿਨ ਬਾਜਵਾ ਸਾਹਿਬ, ਮੇਰੀ ਇੱਕ ਹੋਰ ਗੱਲ ਵੀ ਸੁਣੋ ਨਾ, ਮੇਰੀ ਸਰਕਾਰ ਆ, ਵੇਖੋ ਹੱਥ ਜੋੜ ਕੇ, ਤੁਸੀਂ ਸਾਡੇ ਉਸਤਾਦ ਹੋ।
ਹੂੰ ਹੂੰ ਹੂੰ
ਗੁਜ਼ਾਰਿਸ਼ ਇਹ ਵੇ ਕਿ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖੜੀ।
ਹਾਂਜੀ।
ਹੁਣ ਤੁਹਾਡੇ ਕੋਲੋਂ ਕੋਈ ਅਰਬੀ ਦਾ ਪੁੱਛ ਲਓ, ਇੰਗਲਿਸ਼ ਦਾ ਮਤਲਬ ਪੁੱਛ ਲਓ, punjabi ਦਾ ਪੁੱਛ ਲਓ, ਤੁਹਾਨੂੰ ਹਰ ਸ਼ੈ ਦੱਸੀ ਆਉਣੀ ਹੈ।
ਹਾਂਜੀ ਹਾਂ ਹੂੰ
ਤੇ ਉਹ ਫਿਰ ਤੁਹਾਡੀ ਜਿਹੜੀ ਵਸੀਉਲ ਮਸ਼ਰਬੀ ਤੇ ਤੁਹਾਡਾ ਜਿਹੜਾ ਵਸੀ ਮੁਤਾਲਿਆ, ਉਹਨੂੰ ਮੁਸਬਤ ਤੌਰ ਤੇ ਇਹ ਵੀ ਤੇ ਕਿਹਾ ਜਾ ਸਕਦਾ ਨਾ, ਲੈ ਵੀ ਜਿਹੜੀ ਗੱਲ ਕਰੋ ਅੱਗੇ ਹੀ ਬਾਜਵਾ ਸਾਹਿਬ ਨੂੰ ਉਹ ਵੀ ਪਤਾ ਹੁੰਦੀ ਹੈ।
ਹੂੰ ਆ ਇਹਦੇ ਇਹ ਮਾਇਨੇ ਵੀ ਤੁਸੀਂ ਕੱਢ ਸਕਦੇ ਹੋ।
ਇਹਦਾ ਇਹਦਾ ਇਹ ਵੀ ਹੈ ਕਿ ਤੁਸੀਂ ਇੱਕ ਕਿੱਡੇ ਵਸੀਉਲ ਮਸ਼ਰਬ ਔਰ ਕਿੱਡਾ ਵਸੀ ਮੁਤਾਲਿਆ ਮਾਸ਼ਾਅੱਲਾ ਰੱਖਦੇ ਹੋ, ਭਈ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ, ਉਹ ਕਿਹੜੀ ਗੱਲ ਹੈ ਜਿਹੜੀ ਬਾਜਵਾ ਸਾਹਿਬ ਦੇ ਇਲਮ ਤੋਂ ਬਾਹਰ ਹੈ?
ਹਾਂਜੀ ਹਾਂਜੀ। ਹੂੰ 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 ਜੀ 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 ਹੂੰ ਹੂੰ ਹਾਂਜੀ ਹਾਂਜੀ
ਤੁਹਾਨੂੰ ਅਲਹਮਦੁਲਿਲਾ ਉਹ ਵੀ ਪਤਾ ਹੁੰਦੀ ਹੈ।
ਜੀ ਠੀਕ।
ਬਾਜਵਾ ਸਾਹਿਬ, ਇੱਕ ਤੁਹਾਡੇ ਨਾਰੋਵਾਲ ਤੋਂ ਪ੍ਰੋਫੈਸਰ ਰੁਖਸ਼ਾ ਅਫਜ਼ਲ ਸਾਹਿਬਾ, ਇੱਥੇ ਗੌਰਮੈਂਟ ਕਾਲਜ ਜਨਾਬ ਉਹ ਪ੍ਰੋਫੈਸਰ ਸਾਹਿਬਾ ਸਨ, ਸਾਡੀ ਭੈਣ, ਸਾਡਾ ਫਖਰ ਪਾਕਿਸਤਾਨ ਦਾ।
ਹੂੰ ਜੀ ਜੀ ਹੂੰ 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 ਜੀ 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 ਜੀ
ਉਹ ਹੁਣ ਅਮਰੀਕਾ ਸੈਟਲ ਨੇ ਆਪਣੀ ਫੈਮਿਲੀ ਦੇ ਨਾਲ।
ਅੱਛਾ ਅੱਛਾ ਅੱਛਾ।
ਉਹਨਾਂ ਜਨਾਬ ਇੱਕ ਅਖਾਣ ਭਿਜਵਾਇਆ ਵੀ ਖਾਣੇ ਗੁਲਗੁਲੇ ਤੇ ਤੇਲ ਤੋਂ ਪਰਹੇਜ਼।
ਹੂੰ ਹੂੰ ਤੁਹਾਡਾ ਬੋਲ ਤੇ ਤੋਲ ਸਾਵਾਂ ਹੋਣਾ ਚਾਹੀਦਾ।
ਵਾਹ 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 ਵਾਹ, ਕਿਆ ਬਾਤ।
ਹਾਂਜੀ, ਤੁਹਾਡਾ ਅੰਦਰ ਤੇ ਬਾਹਰ ਸਾਵਾਂ ਹੋਣਾ ਚਾਹੀਦਾ ਹੈ ਕਿ ਤੁਸੀਂ ਮਤਲਬ ਗੁਲਗੁਲੇ ਤੇ ਬਣਦੇ ਹੀ ਤੇਲ 'ਚ ਨੇ।
ਹਾਂ ਹਾਂ
ਹਾਂਜੀ, ਤੇ ਉਹ ਤੇਲ 'ਚ ਹੀ ਤਲੇ ਜਾਂਦੇ ਨੇ ਤੇ ਸਾਰਾ ਬਣਦਾ, ਤੇ ਉਹ ਤੁਸੀਂ ਖਾਈ ਜਾਂਦੇ ਹੋ ਤੇ ਆਂਦੇ ਹੋ ਮੈਂ ਮੈਨੂੰ ਤੇਲ ਤੋਂ ਪਰਹੇਜ਼ ਏ, ਜਾਂ ਬਰਫੀ ਖਾਈ ਜਾਂਦੇ ਹੋ ਤੇ ਆਂਦੇ ਮੈਨੂੰ ਮਿੱਠਾ ਡੱਕਿਆ, ਮੈਨੂੰ ਸ਼ੂਗਰ ਹੋਈ ਹੈ।
ਹਾਂ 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 ਆਹ, ਵਾਹ ਵਾਹ ਵਾਹ।
ਹਾਂਜੀ, ਤੋ ਮਤਲਬ ਇਹ ਵੇ ਕਿ ਇਹ ਯਾਨੀ ਉਹਨਾਂ ਲੋਕਾਂ ਵਾਸਤੇ ਹੈ ਜਿਨ੍ਹਾਂ ਦਾ ਬੋਲ ਤੇ ਤੋਲ ਜਿਹੜਾ ਸਾਵਾਂ ਨਹੀਂ ਹੁੰਦਾ।
ਹਾਂ,
ਹਾਂਜੀ, ਔਰ ਉਹਨਾਂ ਲੋਕਾਂ ਨੂੰ ਟਿਚਕਰ ਕੀਤੀ ਗਈ ਹੈ।
ਵਾਹ,
ਹਾਂਜੀ, ਕਿ ਯਾਰ ਤੇਰਾ ਮਤਲਬ ਇਹ ਪੁੱਠ ਸਿੱਧ ਆਪਸ 'ਚ ਨਹੀਂ ਰਲਦੀ, ਤੇਰੀਆਂ ਕਰਤੂਤਾਂ ਕੀ ਨੇ, ਤੇ ਮਤਲਬ ਇਹ ਕੋਈ ਹਰ ਪਾਪ ਵੀ ਕਰੀ ਜਾਂਦਾ।
ਹਾਂ
ਹਾਂਜੀ, ਤੇ ਇਧਰੋਂ ਆਂਹਦਾ ਮੈਂ ਪਾਪ ਕਰਦਾ ਵੀ ਨਹੀਂ।
ਹਾਂ,
ਹਾਂਜੀ, ਇੱਥੇ ਇਹਨਾਂ ਬੰਦਿਆਂ ਵਾਸਤੇ ਇਹ ਗੱਲ ਕੀਤੀ ਗਈ ਹੈ, ਉਹਨਾਂ ਨੂੰ ਮੱਤ ਦੇਣ ਵਾਸਤੇ।
ਵਾਹ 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 ਵਾਹ
ਹਾਂਜੀ, ਕਿ ਤੁਸੀਂ ਮਤਲਬ ਇਹ ਜਦੋਂ ਜਿਹੜਾ ਵੀ ਕੰਮ ਕਰਦੇ ਹੋ ਨਾ, ਤੁਹਾਡੇ ਅਮਲ ਤੋਂ, ਤੁਹਾਡੇ ਫੇਲ ਤੋਂ ਇਹ ਸਾਬਤ ਹੋਣਾ ਚਾਹੀਦਾ ਕਿ ਤੁਸੀਂ ਤੁਹਾਡੀ 'ਚ ਕੋਈ ਦੋ ਨੰਬਰੀ ਨਹੀਂ।
ਜੀ, ਵਾਹ ਵਾਹ,
ਹਾਂਜੀ, ਜੇ ਤੁਹਾਡਾ ਪਰਹੇਜ਼ ਹੈ ਤੇ ਫਿਰ ਪਰਹੇਜ਼ ਹੈ। ਇਹ ਤੇ ਨਹੀਂ ਗੱਲ ਕਿ ਤੁਸੀਂ ਗੁਲਗੁਲੇ ਖਾਈ ਜਾਓ ਤੇ ਆਖੋ ਕਿ ਮੈਨੂੰ ਤੇਲ ਤੋਂ ਪਰਹੇਜ਼ ਹੈ, ਮਠਿਆਈ ਖਾਈ ਜਾਓ ਤੇ ਆਖੋ ਮੈਨੂੰ ਮਿੱਠੇ ਤੋਂ ਪਰਹੇਜ਼ ਹੈ।
ਪਰਹੇਜ਼ ਕਰੋ।
ਹਾਂਜੀ, ਤੋ ਇਹਦੇ ਨਾਲ ਤੇ ਫਿਰ ਤੁਹਾਡੀ ਉਹੀ ਗੱਲ ਹੋ ਗਈ ਨਾ ਕਿ ਤੁਹਾਡਾ ਕੌਲ ਤੇ ਫੇਲ, ਆਖਣ ਤੇ ਕਰਨ ਇੱਕੋ ਜਿਹਾ ਨਹੀਂ, ਬਰਾਬਰ ਨਹੀਂ, ਉਹਦੇ 'ਚ ਫਰਕ ਹੈ।
ਹਾਂ, ਫਰਕ ਹੈ। ਆਹ ਲਓ ਜੀ ਸਾਹਿਬੋ, ਬਾਬਾ ਜੀ ਨੇ ਸੋਹਣਾ ਸਮਝਾ ਦਿੱਤਾ ਭਈ ਕੌਲ ਤੇ ਫੇਲ ਦੇ ਵਿੱਚ ਤਜ਼ਾਦ ਨਹੀਂ ਹੋਣਾ ਚਾਹੀਦਾ। ਮੂੰਹੋਂ ਜੋ ਆਖੀਏ ਉਹ ਕਰਕੇ ਵੀ ਵਹਾਈਏ। ਵੇਖੋ ਨਾ, ਸ਼ੂਗਰ ਦਾ ਇੱਕ ਮਰੀਜ਼ ਏ, ਮੈਂ ਆਪ ਡਾਇਬੈਟਿਕ ਹਾਂ। ਹੁਣ ਮੈਂ ਅਕਸਰ ਆਖਣਾ ਵੀ ਚਾਹ ਦੇ ਵਿੱਚ ਚੀਨੀ ਨਾ ਪਾਇਆ ਜੇ, ਮੈਨੂੰ ਸ਼ੂਗਰ ਹੈ, ਮੈਂ ਡਾਇਬੈਟਿਕ ਹਾਂ, ਮੈਂ ਜ਼ਿਆਬੀਤਸ ਦਾ ਮਰੀਜ਼ ਹਾਂ, ਤੇ ਚਾਹ 'ਚ ਚੀਨੀ ਨਾ ਪਾਇਆ ਜੇ, ਮੈਨੂੰ ਪਲੇਨ ਹੀ ਚਾਹ ਦੇ ਛੱਡੋ। ਹਾਂਜੀ, ਚਾਹ 'ਚ ਤੇ ਚੀਨੀ ਆਹ ਨਹੀਂ ਪਾਣੀ, ਲੇਕਿਨ ਮਿੱਠੀਆਂ ਚੀਜ਼ਾਂ ਨਾਲ ਬਰਫੀ ਆ ਗਈ ਏ, ਨਾਲ ਬਿਸਕੁਟ ਆ ਗਏ ਨੇ, ਸਭ ਕੁਝ ਖਾਈ ਜਾਣਾ। ਤੇ ਇਹ ਕੌਲ ਫੇਲ ਦੇ ਵਿੱਚ ਤਜ਼ਾਦ ਹੋ ਗਿਆ। ਹੁਣ ਗੁਲਗੁਲੇ ਤੇ ਬਣਦੇ ਹੀ ਤੇਲ ਵਿੱਚ ਨੇ, ਤੇ ਗੁਲਗੁਲੇ ਖਾਈ ਜਾਣੇ ਤੇ ਆਖਣਾ ਤੇਲ ਵਾਲੀ ਕੋਈ ਸ਼ੈ ਆ ਜਾਵੇ, ਹੋਰ ਕੋਈ ਫਰਾਈਡ ਚੀਜ਼, ਕੋਈ ਤਲੀ ਹੋਈ ਸ਼ੈ, ਤੇ ਆਖਣਾ ਨਾ ਜੀ ਨਾ, ਮੈਨੂੰ ਤੇਲ ਦਾ ਪਰਹੇਜ਼ ਏ। ਤੇ ਭਾਈ ਤੂੰ ਫਿਰ ਗੁਲਗੁਲੇ ਵੀ ਨਾ ਖਾ। ਇਹ ਉਹਨੂੰ ਟਿਚਕਰ ਕੀਤੀ ਗਈ ਏ ਤੇ ਮੱਤ ਦਿੱਤੀ ਗਈ ਏ ਸਾਨੂੰ ਇਹ ਭਈ ਜੋ ਗੱਲ ਮੂੰਹੋਂ ਕੱਢੋ, ਆਪਣਾ ਅਮਲ ਜਿਹੜਾ ਉਹ ਵੀ ਉਹਦੇ ਮੁਤਾਬਕ ਰੱਖੋ, ਕੌਲ ਤੇ ਫੇਲ ਇੱਕੋ ਜਿਹਾ ਹੋਣਾ ਚਾਹੀਦਾ। ਸਾਹਿਬੋ, ਇਹ ਸੀ ਸਾਡਾ ਅੱਜ ਦਾ ਵਲੌਗ। ਹੁਣ ਲਵਾਂਗੇ ਤੁਹਾਡੇ ਕੋਲੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ, ਤੇ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।